ਬਟਾਲਾ ਦੇ ਸੁੰਦਰ ਨਗਰ 'ਚ ਅੱਜ ਤੜਕਸਾਰ ਉਸ ਵੇਲੇ ਪੂਰੇ ਇਲਾਕੇ ਵਿੱਚ ਹਫੜਾ ਦਫੜੀ ਦਾ ਮਾਹੌਲ ਬਣ ਗਿਆ, ਜਦੋਂ ਮੁਹੱਲੇ ਵਿੱਚ ਇੱਕ ਘਰ ਵਿੱਚ ਅੱਗ ਦੀਆਂ ਲਪਟਾਂ ਗੁਆਂਢੀਆਂ ਨੇ ਦੇਖੀਆਂ। ਉੱਥੇ ਹੀ ਅੱਗ ਇੰਨੀ ਭਿਆਨਕ ਸੀ ਕਿ ਜਦ ਤੱਕ ਫਾਇਰ ਬ੍ਰਿਗੇਡ ਦੀ ਗੱਡੀ ਆਈ ਤਾਂ ਅੱਗ ਨਾਲ ਘਰ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਉੱਥੇ ਹੀ ਮਕਾਨ ਮਾਲਕ ਗੁਰਚਰਨ ਸਿੰਘ ਨੇ ਦੱਸਿਆ ਹੈ ਕਿ ਉਸ ਦਾ ਆਪਣੀ ਪਤਨੀ ਨਾਲ ਘਰੇਲੂ ਕਲੇਸ਼ ਚੱਲ ਰਿਹਾ ਹੈ ਅਤੇ ਉਹ ਬੀਤੇ ਕੱਲ੍ਹ ਰਾਤ ਆਪਣੇ ਘਰ ਨਹੀਂ ਸੀ ਅਤੇ ਘਰ ਨੂੰ ਤਾਲੇ ਲੱਗੇ ਸਨ ਅਤੇ ਗੁਰਚਰਨ ਨੇ ਆਰੋਪ ਲਗਾਏ ਕਿ ਜੋ ਉਸਦੇ ਘਰ ਵਿੱਚ ਅੱਗ ਲੱਗੀ ਹੈ, ਉਹ ਉਸਦੀ ਪਤਨੀ ਅਤੇ ਉਸਦੇ ਸਹੁਰੇ ਪਰਿਵਾਰ ਵੱਲੋਂ ਲਗਾਈ ਗਈ ਹੈ।
ਹਾਂ ਬਾਈ, ਤੁਹਾਡਾ?
ਬਲਜੀਤ ਸਿੰਘ।
ਕੀ ਗੱਲ ਹੋਈ?
ਇੱਥੇ ਸਾਡੇ ਬੈਕ ਸਾਈਡ ਤੇ ਅੱਗ ਲੱਗ ਗਈ ਹੈ। ਇਹਨਾਂ ਦਾ ਆਪਸ ਵਿੱਚ ਲੜਾਈ ਝਗੜਾ ਸੀ ਤੋਂ ਅੱਗ ਲੱਗਣ ਦੇ ਕਾਰਨ ਵਿੱਚ ਕੰਧ ਜਿਹੜੀ ਸਾਂਝੀ ਤੋਂ ਸਾਂਝੀ ਕੰਧ ਹੋਣ ਦੇ ਕਾਰਨ ਸਾਡੀਆਂ ਕੰਧਾਂ ਸਾਰੀਆਂ ਫਟ ਗਈਆਂ ਨੇ। ਵੀ ਇੱਧਰ 10 ਮਿੰਟ ਫਾਇਰ ਬ੍ਰਿਗੇਡ ਨਾ ਆਉਂਦੀ ਤੇ ਇੱਧਰ ਵੀ ਅੱਗ ਲੱਗ ਜਾਣੀ ਸਾਰੇ ਪਾਸੇ। ਸਾਡਾ ਬਹੁਤ ਨੁਕਸਾਨ ਹੋਇਆ, ਇਹਦਾ ਕੋਈ ਹੱਲ ਕੀਤਾ ਜਾਵੇ।
ਇਹ ਕਦੋਂ ਕੁ ਲੱਗੀ ਸਵੇਰੇ?
ਇਹ ਕੁਝ 4:30 ਵਜੇ, 4 ਵਜੇ ਦੇ ਕਰੀਬ।
ਫਾਇਰ ਬ੍ਰਿਗੇਡ ਕਿੰਨੇ ਕੁ ਵਜੇ ਆਈ?
ਫਾਇਰ ਬ੍ਰਿਗੇਡ ਤੇ ਆਈ ਹੈ ਕੋਈ 5:30 ਵਜੇ।
ਮੇਰਾ ਨਾਮ ਗੁਰਚਰਨ ਸਿੰਘ।
ਕੀ ਗੱਲ ਹੋਈ ਅੱਜ?
ਅੱਜ ਮੇਰੇ ਘਰ ਨੂੰ ਅੱਗ ਲਾਤੀ ਜੀ ਰਜਨੀ ਬਾਲਾ ਵੱਲੋਂ ਤੇ ਉਹਦੇ ਭਰਾ ਵੱਲੋਂ ਤੇ ਉਹਦੇ ਜੀਜਿਆਂ ਵੱਲੋਂ, ਉਹਦੀ ਮਾਂ ਨੇ, ਉਹਦੀ ਭੈਣ ਨੇ, ਸਾਰਿਆਂ ਨੇ ਰਲ ਕੇ ਮੇਰੇ ਘਰ ਅੱਗ ਲਾਤੀ ਅੱਜ ਸਵੇਰੇ 5 ਵਜੇ।
ਉਹ ਰਜਨੀ ਕੌਣ ਹੈ?
ਰਜਨੀ ਮੇਰੀ ਘਰ ਦੀ, ਉਹਦੇ ਨਾਲ ਮੇਰਾ ਕੋਰਟ ਕੇਸ ਚੱਲਦਾ ਪਿਆ ਜੀ।
ਤੁਹਾਨੂੰ ਕਿੱਦਾਂ ਪਤਾ ਲੱਗਾ ਸਰ?
ਸਾਨੂੰ ਸਾਡੇ ਗਵਾਂਢੀ ਨੇ ਦੱਸਿਆ ਜੀ, ਮੈਨੂੰ ਫੋਨ ਆਇਆ ਕੱਲ ਰਾਤ। ਇਹ ਸਾਰਾ ਟੱਬਰ ਮੈਨੂੰ ਫੋਨ ਕਰਦਾ ਪਿਆ, ਮੈਂ ਫੋਨ ਚੱਕਿਆ ਨਹੀਂ। ਮੈਂ ਰਾਤ 11 ਵਜੇ ਤੱਕ ਫੋਨ ਕਰਦੇ ਰਹੇ, 11:30 ਵਜੇ ਤੱਕ। ਰਜਨੀ ਬਾਲਾ, ਉਹਦਾ ਭਰਾ, ਉਹਦੀ ਭੈਣ, ਉਹਦਾ ਜੀਜਾ ਮੈਨੂੰ ਰਾਤੀ ਫੋਨ ਕਰਦੇ ਰਹੇ, ਮੈਂ ਫੋਨ ਚੱਕਿਆ ਨਹੀਂ। ਮੈਨੂੰ ਜਾਨੋਂ ਮਾਰਨ ਦੇ ਸਾਰੇ ਮਤਲਬ ਉਹਨਾਂ ਨੇ ਸ਼ੜਯੰਤਰ ਰਚੇ ਸੀ ਤੇ ਮੈਂ ਘਰ ਨਹੀਂ, ਉਹਨਾਂ ਦਾ ਖਿਆਲ ਖਰੇ ਘਰ ਹੋਊਗਾ, ਉਹਨਾਂ ਨੇ ਅੱਗ ਲਾ ਕੇ ਉਹ ਚਲ ਗਏ, ਲੇਕਿਨ ਲੌਕ ਲੱਗੇ ਸੀ ਘਰ ਨੂੰ ਮੇਰੇ ਨੂੰ।
ਕਿੰਨਾ ਕੁ ਨੁਕਸਾਨ ਹੋ ਗਿਆ ਅੰਦਰ?
ਨੁਕਸਾਨ ਪੂਰਾ ਘਰ ਮੇਰਾ ਸੜ ਗਿਆ ਜੀ।